ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ। ਸਾਥੀਓ, ਅੱਜ ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨ ਦੇ ਲਈ ਹਾਜ਼ਰ ਹੋਇਆ। ਤੇ ਮੇਰੇ ਪੰਜਾਬ ਦੇ ਵਾਸੀਓ, ਤੁਸੀਂ ਅੱਜ ਤੱਕ ਦਿੱਲੀ ਤੋਂ ਚੱਲਣ ਵਾਲੀਆਂ ਸਾਰੀਆਂ ਪਾਰਟੀਆਂ ਨੂੰ ਆਪਣਾ ਬਣਾ ਕੇ ਦੇਖ ਲਿਆ, ਤੇ ਪਰ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਜਿਹੜੀ ਹੈ, ਉਹ ਪੰਜਾਬੀਆਂ ਦੀ ਨਹੀਂ ਬਣੀ। ਤੁਸੀਂ ਬੀਜੇਪੀ ਨੂੰ ਬਣਾ ਕੇ ਦੇਖਿਆ, ਬੀਜੇਪੀ ਨੇ ਵੀ ਪੰਜਾਬੀਆਂ ਦੇ ਲਈ ਜੋ ਕੁਛ ਕੀਤਾ, ਤੁਸੀਂ ਦੇਖਿਆ ਕਿ ਸਾਲ ਭਰ ਸਾਡੇ ਕਿਸਾਨ ਮਜ਼ਦੂਰਾਂ ਨੇ ਕਿਵੇਂ ਦਿੱਲੀ ਦੇ ਵਿੱਚ ਸੰਘਰਸ਼ ਕੀਤਾ ਤੇ ਉੱਥੇ ਕਿੰਨੀਆਂ ਜਾਨਾਂ ਗਈਆਂ। ਤੇ ਅੱਜ ਫੇਰ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ, ਕਿੱਦਾਂ ਦੇ ਹਾਲਾਤਾਂ ਦੇ ਵਿੱਚ। ਤੇ ਫਿਰ ਤੁਸੀਂ ਅਕਾਲੀ ਦਲ ਨੇ ਕਿਵੇਂ ਬੇਅਦਬੀਆਂ ਕਰਵਾਈਆਂ, ਬੇਅਦਬੀਆਂ ਦਾ ਕੋਈ ਇਨਸਾਫ ਨਹੀਂ ਦਿੱਤਾ। ਕਾਂਗਰਸ ਨੇ ਕਿਵੇਂ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ। ਤੇ ਜੇ ਅੱਜ ਆਪਾਂ ਲੈ ਲਈਏ ਤਾਂ ਜਿਹੜੀ ਆਮ ਆਦਮੀ ਪਾਰਟੀ, ਇਹ ਵੀ ਦਿੱਲੀਓਂ ਚੱਲਦੀ ਹੈ ਤੇ ਇਹਨੇ ਵੀ ਆਪਣਾ ਜਿਹੜਾ ਅਸਲੀ ਚਿਹਰਾ ਨੰਗਾ ਕਰ ਦਿੱਤਾ ਹੈ। ਸਾਥੀਓ, ਆਪਾਂ ਗੱਲ ਕਰਨ ਲੱਗੇ ਹਾਂ ਭਾਈ ਅਮ੍ਰਿਤਪਾਲ ਸਿੰਘ ਜੀ ਦੀ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਸਾਰਿਆਂ ਨੇ, ਕਿਸੇ ਇੱਕ ਭਾਈਚਾਰੇ ਨੇ ਵੋਟ ਨਹੀਂ ਪਾਈ, ਸਾਰਿਆਂ ਨੇ ਹੀ ਵੋਟਾਂ ਪਾਈਆਂ। ਹਿੰਦੂ, ਸਿੱਖ, ਈਸਾਈ, ਮੁਸਲਮ, ਸਭ ਨੇ ਇੱਕ ਭਾਈਚਾਰਕ ਸਾਂਝ ਦਾ ਸਬੂਤ ਦਿੰਦਿਆਂ ਹੋਇਆਂ 2 ਲੱਖ ਦੇ ਕਰੀਬ ਵੋਟਾਂ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੋਵੇ। ਤੇ ਕੀ ਆਪਾਂ ਉੱਥੇ ਕਹਿ ਸਕਦੇ ਹਾਂ ਵੀ ਇਕੱਲੀਆਂ ਸਿੱਖਾਂ ਨੇ ਹੀ ਵੋਟਾਂ ਪਾਈਆਂ? ਉੱਥੇ ਸਾਡੇ ਭਾਈ ਅਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਸਾਰੇ ਭਾਈਚਾਰਿਆਂ ਨੇ ਵੋਟ ਪਾਈ। ਪਰ ਤੁਸੀਂ ਅੱਜ ਦੇਖਿਆ ਕਿ ਸਾਡੀ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਰਲ ਕੇ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ NSA ਹੈ, ਉਹਨੂੰ 1 ਸਾਲ ਲਈ ਹੋਰ ਵਧਾ ਦਿੱਤਾ ਗਿਆ। ਇਹ ਸਾਡੇ ਉੱਤੇ ਕਿੱਡਾ ਵੱਡਾ ਕਹਿਰ ਢਾਇਆ, ਮੈਂ ਕਹਾਂਗਾ। ਪੰਜਾਬ ਦੇ ਵਾਸੀਓ, ਹੁਣ ਆਪਾਂ ਕੀ ਵਾਰ-ਵਾਰ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦੇ ਹੀ ਹਮਾਇਤ ਕਰਦੇ ਰਹਾਂਗੇ? ਕਿਉਂਕਿ ਦਿੱਲੀ ਤੋਂ ਚੱਲਣ ਵਾਲੀ ਪਾਰਟੀ, ਮੇਰੇ ਪੰਜਾਬ ਦੇ ਵਾਸੀਓ, ਤੁਹਾਡਾ ਕਦੇ ਭਲਾ ਨਹੀਂ ਕਰ ਸਕਦੀ। ਉਹ ਸਾਡੇ ਨੌਜਵਾਨਾਂ ਦਾ ਭਲਾ ਨਹੀਂ ਕਰ ਸਕਦੀ, ਨੌਜਵਾਨਾਂ ਦੇ ਰੁਜ਼ਗਾਰ ਬਾਰੇ ਨਹੀਂ, ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਬਾਰੇ ਨਹੀਂ ਸੋਚ ਸਕਦੀ। ਉਹ ਪੰਜਾਬ ਨੂੰ ਪੈਰਾਂ 'ਤੇ ਖੜ੍ਹਾ ਹੋਣ ਨਹੀਂ ਦੇ ਸਕਦੀ ਕਿ ਉਹਨਾਂ ਨੂੰ ਪਤਾ ਕਿ ਜਿਹੜੇ ਪੰਜਾਬ ਦੇ ਵਾਸੀ ਨੇ ਬਹੁਤ ਅਣਖੀਲੇ ਤੇ ਜ਼ੋਰਾਵਰ ਯੋਧੇ ਨੇ, ਕਿਸੇ ਦੇ ਈਨ ਮੰਨਣ ਵਾਲੇ ਨਹੀਂ ਹੈਗੇ।
ਇਸ ਕਰਕੇ ਇਹਨਾਂ ਪਾਰਟੀਆਂ ਨੇ ਪੰਜਾਬ ਨੂੰ ਖੋਖਲਾ ਕਰਨ ਦੇ ਲਈ ਪੰਜਾਬ ਦੇ ਵਿੱਚੋਂ ਰੁਜ਼ਗਾਰ ਖਤਮ ਕੀਤਾ। ਰੁਜ਼ਗਾਰ ਖਤਮ ਹੋਇਆ ਤਾਂ ਸਾਡੇ ਨੌਜਵਾਨ ਬਾਹਰਲਿਆਂ ਮੁਲਕਾਂ ਨੂੰ ਜਾਣ ਲੱਗੇ। ਸਾਡੀ ਤਕਰੀਬਨ ਨੌਜਵਾਨੀ, ਮੈਂ ਕਹਾਂਗਾ ਕਿ ਬਾਹਰਲੀਆਂ ਕੰਟਰੀਆਂ ਨੂੰ ਜਾ ਰਹੀ ਹੈ। ਉਹ ਕਿਉਂ ਜਾ ਰਹੀ ਹੈ? ਜੇ ਪੰਜਾਬ ਦੇ ਵਿੱਚ ਰੁਜ਼ਗਾਰ ਹੁੰਦਾ, ਪੰਜਾਬ ਦੇ ਵਿੱਚ ਰੋਟੀ ਖਾਣ ਜੋਗਾ ਸਾਡੇ ਅੱਜ ਕੰਮ ਹੁੰਦਾ, ਤਾਂ ਸਾਡੇ ਨੌਜਵਾਨ ਕਿਉਂ ਬਾਹਰਲੇ ਮੁਲਕਾਂ ਨੂੰ ਜਾਂਦੇ? ਇੱਕ ਪਾਸੇ ਤਾਂ ਸਾਡੀ ਨੌਜਵਾਨੀ ਨੂੰ ਇਹਨਾਂ ਨੇ ਇੱਦਾਂ ਖਤਮ ਕਰ ਦਿੱਤਾ ਪੰਜਾਬ ਦੇ ਵਿੱਚੋਂ ਕਿ ਉਹ ਬਾਹਰਲੀਆਂ ਕੰਟਰੀਆਂ ਨੂੰ ਭੇਜ ਦਿੱਤੀ। ਦੂਜੇ ਪਾਸੇ ਇੱਕ ਜਿਹੜੀਆਂ ਇੱਥੇ ਰਹਿ ਗਈਆਂ, ਜਿਹੜੀ ਨੌਜਵਾਨੀ ਇੱਥੇ ਰਹਿ ਗਈ, ਉਹ ਚਾਹੇ ਸਾਡੀਆਂ ਧੀਆਂ ਨੇ, ਚਾਹੇ ਸਾਡੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਨਸ਼ੇ ਉੱਤੇ ਲਗਾ ਦਿੱਤਾ। ਨਸ਼ਾ, ਮੈਂ ਕਹਿੰਦਾ, ਇੱਕ ਬਾਏਂ ਹਾਥ ਕਾ ਖੇਡ ਹੈ ਨਸ਼ਾ ਬੰਦ ਕਰਨਾ। ਜਿਹੜਾ ਅੱਜ ਨਸ਼ਾ ਇੱਥੇ ਅਕਾਲੀ ਦਲ ਦੀ ਸਰਕਾਰ ਰੌਲਾ ਪਾਉਂਦੀ ਚਲੀ ਗਈ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ, ਬਿਲਕੁਲ ਨਹੀਂ ਕੀਤਾ, ਕਿਉਂਕਿ ਉਹ ਨਸ਼ਾ ਵੇਚਣ ਵਾਲਿਆਂ ਸਮਗਲਰਾਂ ਦੇ ਨਾਲ ਰਲੇ ਹੋਏ ਨੇ। ਕਿੱਦਾਂ ਨਸ਼ਾ ਖਤਮ ਹੋ ਜਾਏਗਾ? ਜਦੋਂ ਤੱਕ ਰਾਜਨੀਤਿਕ ਲੋਕ ਸਮਗਲਰਾਂ ਨਾਲ ਰਲੇ ਹੋਣਗੇ ਤਾਂ ਕਿੱਦਾਂ ਨਸ਼ਾ ਖਤਮ ਹੋ ਜਾਏਗਾ? ਫਿਰ ਤੁਹਾਡੇ ਕੋਲ ਆਇਆ ਕੈਪਟਨ ਸਾਹਿਬ, ਕਾਂਗਰਸ ਸਰਕਾਰ ਆਈ, ਉਹਨੇ ਕਿਹਾ ਜੀ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗਾ। ਤੇ ਦੱਸੋ, ਨਸ਼ਾ ਖਤਮ ਹੋਇਆ? ਕਿਹੜਾ ਨਸ਼ਾ ਖਤਮ ਹੋਇਆ? ਅੱਗੇ ਨਾਲੋਂ ਵੀ ਵਧਿਆ, ਨਸ਼ਾ ਵੀ ਵਧਿਆ, ਕ੍ਰਾਈਮ ਵੀ ਵਧਿਆ। ਤੇ ਫਿਰ ਤੁਸੀਂ ਆ ਜਾਓ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੀ, ਪਰ ਤੁਸੀਂ ਆਹ ਦੇਖ ਲਓ ਕਿ 2.5 ਸਾਲ ਦੇ ਕਰੀਬ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਆਇਆਂ ਨੂੰ, ਤੇ ਦੱਸੋ ਨਸ਼ਾ ਖਤਮ ਹੋ ਗਿਆ? ਅੱਗੇ ਨਾਲੋਂ ਵੀ ਵਧਿਆ, ਹਰ ਚੀਜ਼ ਵਧ ਗਈ ਅੱਗੇ ਨਾਲੋਂ ਵੀ, ਨਸ਼ਾ ਵੀ ਵਧ ਗਿਆ, ਕ੍ਰਾਈਮ ਵੀ ਵਧ ਗਿਆ, ਰਿਸ਼ਵਤਖੋਰੀ ਵੀ ਵਧ ਗਈ, ਕੰਮਾਂ ਕਾਰਾਂ ਦਾ ਬਿਲਕੁਲ ਭੱਠਾ ਬਹਿ ਗਿਆ। ਤੇ ਕੀ ਤੁਸੀਂ ਅੱਜ ਵੀ, ਮੇਰੇ ਪੰਜਾਬ ਦੇ ਵਾਸੀਓ, ਤੁਸੀਂ ਅੱਜ ਵੀ ਇਹਨਾਂ ਪਾਰਟੀਆਂ ਦੇ ਉੱਤੇ ਵਿਸ਼ਵਾਸ ਕਰੋਗੇ ਕਿ ਇਹ ਜਿਹੜੀਆਂ ਪਾਰਟੀਆਂ ਨੇ ਕੋਈ ਪੰਜਾਬ ਦਾ ਭਲਾ ਕਰਨਗੀਆਂ? ਕੋਈ ਹੈ ਅੱਜ ਵੀ ਤੁਹਾਡੇ ਮਨ ਦੇ ਵਿੱਚ ਕੋਈ ਭੁਲੇਖਾ ਹੈ? ਬਿਲਕੁਲ ਨਹੀਂ ਮੇਰੇ ਸਾਥੀਓ। ਸਭ ਤੋਂ ਇਹ ਗੱਲਾਂ ਤਾਂ ਜਿਹੜੀਆਂ ਹੈ ਸੀ, ਸਭ ਤੋਂ ਵੱਡੀ ਗੱਲ ਸਾਡੇ ਭਾਈ ਅਮ੍ਰਿਤਪਾਲ ਸਿੰਘ ਦੇ ਉੱਤੇ ਇਹਨੇ NSA ਦਾ ਜਿਹੜਾ 1 ਸਾਲ ਦਾ ਟਾਈਮ ਹੋਰ ਵਧਾ ਕੇ ਜਿਹੜਾ ਇੱਕ ਸਬੂਤ ਦੇ ਦਿੱਤਾ ਕਿ ਮੈਂ ਪੰਜਾਬੀਆਂ ਦੀ ਹਿਤੈਸ਼ੀ ਪਾਰਟੀ ਨਹੀਂ ਹੈਗੀ, ਅਸੀਂ ਪੰਜਾਬੀਆਂ ਦੇ ਦੋਖੀ ਹਾਂ, ਪੰਜਾਬੀਆਂ ਦੇ ਆਪਣੇ ਨਹੀਂ ਹੈਗੇ ਅਸੀਂ। ਇਸ ਕਰਕੇ ਮੇਰੇ ਪੰਜਾਬ ਦੇ ਲੋਕੋ, ਤੁਸੀਂ ਤਕੜੇ ਹੋਵੋ, ਤਕੜੇ ਹੋ ਕੇ ਆਪਾਂ ਹੰਭਲਾ ਮਾਰੀਏ, ਆਪਾਂ ਜੋ ਵੀ ਆਪਾਂ ਨੂੰ ਕਰਨਾ ਪਵੇ ਭਾਈ ਅਮਿ੍ਤਪਾਲ ਸਿੰਘ ਨੂੰ ਰਿਹਾਅ ਕਰਾਉਣ ਦੇ ਲਈ, ਭਾਈ ਅਮਿ੍ਤਪਾਲ ਸਿੰਘ ਨੂੰ ਜਿਹੜਾ ਕਿ ਇਹਦੀ NSA ਕਢਾਉਣ ਦੇ ਲਈ ਜੋ ਵੀ ਆਪਾਂ ਨੂੰ ਕਰਨਾ ਪਵੇ, ਆਪਾਂ ਹੰਭਲਾ ਮਾਰੀਏ ਤੇ ਕਰੀਏ। ਜਿਹੜੇ ਵੀ ਮੇਰੇ ਵੀਰ ਇਸ ਕੰਮ ਦੇ ਵਿੱਚ ਲੋਕ ਰਾਜ ਪਾਰਟੀ ਦਾ ਸਾਥ ਦੇਣਾ ਚਾਹੁੰਦੇ ਨੇ, ਤਾਂ ਮੇਰੇ 9417634440 ਨੰਬਰ ਤੇ ਸੰਪਰਕ ਕਰ ਸਕਦੇ ਨੇ, 7889942788 ਤੇ ਕਰ ਸਕਦੇ ਨੇ। ਤੇ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿ ਜਿਹਦੇ ਨਾਲ ਆਪਾਂ ਵੱਧ ਤੋਂ ਵੱਧ, ਸ਼ੇਅਰ ਵੀ ਵੱਧ ਤੋਂ ਵੱਧ ਕਰੋ, ਜਿਹਦੇ ਨਾਲ ਆਪਾਂ ਸਾਰੇ ਭਰਾ ਪੰਜਾਬ ਦੇ ਵਾਸੀ ਸਭ, ਆਪਾਂ ਸਭ ਇੱਕ ਆਂ, ਹਿੰਦੂ, ਸਿੱਖ, ਈਸਾਈ, ਮੁਸਲਮ, ਸਾਰੇ ਆਪਾਂ ਭਾਈ ਭਾਈ। ਆਪਾਂ ਤਕੜੇ ਹੋ ਕੇ ਇਹਨਾਂ ਸਰਕਾਰਾਂ ਨੂੰ ਦੱਸੀਏ ਕਿ ਜਿਹੜੇ ਭਾਈ ਅਮਿ੍ਤਪਾਲ ਸਿੰਘ ਨੂੰ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਹੋਵੇ, ਪੰਜਾਬ ਦੇ ਲੋਕਾਂ ਨੇ 2 ਲੱਖ ਦੀ ਕਰੀਬ ਦੀ 1,97,120 ਵੋਟਾਂ ਦੀ ਲੀਡ ਦੇ ਨਾਲ ਜਿਤਾਇਆ ਹੋਵੇ, ਤੇ ਫਿਰ ਕੀ ਬਣਦਾ ਸੀਗਾ? ਇਹਨਾਂ ਸਰਕਾਰਾਂ ਦਾ ਬਣਦਾ ਸੀ ਕਿ ਜਦੋਂ ਪੰਜਾਬ ਦੇ ਲੋਕਾਂ ਨੂੰ ਕੋਈ ਖਤਰਾ ਨਹੀਂ ਹੈਗਾ ਤੇ ਅਸੀਂ ਦੁਬਾਰਾ NSA ਕਿਉਂ ਜਿਹੜੀ ਕਿ ਇਹਦਾ ਟਾਈਮ ਵਧਾ ਰਹੇ ਹਾਂ। ਇਸ ਕਰਕੇ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਦੇ ਹੋਏ ਆਓ ਸਾਰੇ ਲੋਕ ਰਾਜ ਪਾਰਟੀ ਦੇ ਨਾਲ ਜੁੜ ਕੇ ਆਪਾਂ ਕੋਈ ਹੰਭਲਾ ਮਾਰੀਏ, ਭਾਈ ਅਮਿ੍ਤਪਾਲ ਸਿੰਘ ਨੂੰ ਰਿਹਾਅ ਕਰਾਉਣ ਦੇ ਲਈ ਉਪਰਾਲੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।